ਵਾਹਿਗੁਰੂ ਜੀ, ਵਾਹਿਗੁਰੂ ਜੀ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਲੈ ਕੇ ਬਾਬਾ ਜੀ ਦਾ ਨਾਂ ਤੇ ਪਹਿਲੇ ਦਿਨ ਪਨੀਰੀ ਬੀਜਣੀ ਸ਼ੁਰੂ ਕਰਤੀ। ਤੇ ਇਹ ਉਹੀ ਬੀਜ ਆ, ਇੰਪੋਰਟਡ ਬੀਜ ਜਿਹੜਾ ਆਪਾਂ ਬਾਹਰੋਂ ਮੰਗਾਇਆ ਸੀਗਾ। ਆਹ ਥੋੜ੍ਹੇ ਦਿਨ ਹੋਏ ਆ, ਪਿੱਤਰ ਹੋਣੀਂ ਨਾਲ ਹੀ ਲੈ ਕੇ ਆਏ ਆ ਬਾਹਰੋਂ ਕੈਨੇਡਾ ਤੋਂ, ਤੇ ਉਹੀ ਬੀਜ ਆ ਇਹ। ਤੇ ਅੱਜ ਲੱਗੇ ਆ ਪਨੀਰੀ ਬੀਜਣ। ਅੱਜ ਇਹ ਪੂਰੇ ਦਾ ਪੂਰਾ ਖੱਤਾ ਬੀਜ ਦੇਣਾ ਆਪਾਂ ਖੇਤ, 4 ਕੁ ਵਿੱਘੇ ਖੱਤਾ ਵਾ। ਉਹ ਪਰਲੇ ਪਾਸੇ ਸਾਈਡ ਤੇ ਥੋੜ੍ਹੀ ਜਿਹੀ ਜਗ੍ਹਾ ਛੱਡੀ ਆ ਵੀ ਚਲੋ ਪਾਣੀ ਪੂਣੀ ਕੱਢਣ ਨੂੰ, ਤੇ ਬਾਕੀ ਸਾਰਾ ਇਹ ਹੈਗਾ। ਤੇ ਦੇਖ ਲਓ, ਪਲਾਓ ਫੇਰਿਆ, ਪਲਾਓ ਫੇਰ ਕੇ ਐਨ ਪੂਰਾ ਵਧੀਆ ਸਾਫ ਸੁਥਰੇ ਖੱਤੇ ਹੋ ਗਏ ਸੀ। ਤੇ ਦੇਖ ਲਓ, ਨਾ ਕੁਛ ਤਰੇ ਨਾ ਵਾਸਤਾ, ਕੋਈ ਵੀ ਡੱਕਾ ਵੀ ਨਹੀਂ ਤਰ ਰਿਹਾ ਵੀ ਇੱਕ ਕਹੀਏ ਨਾ ਵੀ ਕੋਈ ਕੁਛ ਤਰਦਾ। ਆਹ ਤਿੰਨ ਕਿਆਰੇ ਗਿੱਲੇ ਦੇ ਵਿੱਚ ਛਿੱਟਾ ਦਿੱਤਾ, ਉਹ ਇੱਕ ਕਿਆਰਾ ਸੁੱਕੇ ਦੇ ਵਿੱਚ ਦੇਣਾ ਤੇ ਉਸ ਤੋਂ ਬਾਅਦ ਇੱਕ ਹੋਰ ਹੈ ਜੀ। ਨੇ ਹਿੱਸਾ ਪਾਤਾ ਛਿੱਟੇ 'ਚ। ਤੂੰ ਕਹਿੰਦਾ ਸੀ ਛਿੱਟਾ ਨਹੀਂ ਦਿੱਤਾ ਫਿਰੋਜ਼ ਨੇ। ਹਾਂ। ਮਜਨੂ ਨੇ ਦੱਸਿਆ, ਮਜਨੂ ਕਹਿੰਦਾ ਬਹੁਤ ਨਵੇਂ ਪੰਪ ਪਏ ਆ। ਨਾਲ ਹੀ ਆਪਾਂ ਸਪਰੇਅ ਕਰ ਦੇਣੀ ਆ ਸਾਥੀ ਦੀ। 30 ਕਿਲੋ ਇੱਕ ਪੁੜੀ ਪੈਂਦੀ ਆ, ਉਹ ਨਾਲ ਹੀ ਪਾ ਦੇਣੀ। ਇੱਕ ਕਿਆਰੇ ਦੇ ਵਿੱਚ ਆਪਾਂ ਚਾਰ ਪੰਜ, ਪੰਜ ਪੁੜੀਆਂ ਪਾ ਦੇਣੀਆਂ। ਲਓ ਜੀ, ਦਵਾਈ ਵੀ ਪਾਤੀ ਨਾਲ ਸਾਥੀ ਦੀ। ਤੇ ਬੀਜ ਹੋ ਗਈ ਪਨੀਰੀ ਸਾਰੇ ਖੱਤੇ 'ਚ। ਤੇ ਪਲਾਓ ਮਾਰੇ ਦਾ ਇੰਨਾ ਕੁ ਫਾਇਦਾ ਹੈਗਾ ਵੀ ਪਾਣੀ ਸਾਲਾ ਨਾਲ ਦੀ ਨਾਲ ਹੀ ਸੁੱਕੀ ਜਾਂਦਾ ਉਹਦੇ। ਹੁਣ ਉਹ 'ਚ ਹੋਰ ਪਾਣੀ ਪਾ ਕੇ ਫੇਰ ਦਵਾਈ ਪਾਉਣੇ। ਤੇ ਚਲੋ, ਅੱਜ ਦੇ ਮਿਹਨਤ ਪੂਰੀ ਹੋ ਗਈ। ਤੇ ਦੇਖ ਲਓ, ਕੋਈ ਪਰਾਲੀ ਨਹੀਂ ਤਰੀ, ਕੋਈ ਕੁਛ ਨਹੀਂ ਹੈਗਾ, ਐਨ ਉਵੇਂ ਦਾ ਉਵੇਂ ਪਿਆ ਲੈ, ਖੂੰਜੇ ਖਾਂਜਿਆਂ 'ਚ ਕਿਸੇ। ਪੂਰਾ ਵਧੀਆ ਛਿੱਟਾ ਆ ਗਿਆ ਸਾਰੇ ਖੱਤੇ ਦੇ ਵਿੱਚ। ਲਓ ਜੀ, ਅੱਜ ਰੋਟਾਵੇਟਰ ਫੇਰਿਆ ਤੇ ਮੀਂਹ ਪੈਂਦੇ ਚ ਐਨ ਪੂਰੀ ਧੁੱਦੜ ਬਣਾਤੀ ਆ ਖੇਤ ਦੀ। ਹੁਣ ਕਰਨ ਲੱਗਾਂਗੇ ਤੇ ਫੋਰਡ ਵੀ ਹੁਣ ਬਾਹਰ ਕੱਢਿਆ ਹੋਇਆ, ਮਾੜੇ ਮੋਟੇ ਜਿਹੇ ਕੰਮ ਕਰਦੇ ਆ ਵੀ ਚੱਲ ਥੋੜ੍ਹਾ ਜਿਹਾ ਚੱਲ ਲੂ, ਫੇਰ ਇਹਨੇ ਖੜਨਾ ਹੀ ਆ। ਆਪਾਂ ਕਿਹੜਾ ਕੱਦੂ ਕੁੱਦੂ ਚ ਵਾੜਨਾ ਜਾਂ ਪਿੱਤਰ ਵਰਤ ਲੂਗਾ ਟਰੈਕਟਰ ਨੂੰ। ਤੇ ਟਰੇਆਂ ਕੱਢ ਕੇ ਲੈ ਆਂਦੀਆਂ ਸੀਗੀਆਂ।
ਇਹ ਮੋਟਰਾਂ ਵਾਲੇ ਕੋਠਿਆਂ 'ਚ ਰੱਖੀਆਂ ਹੋਈਆਂ ਸੀ ਟਰੇਆਂ ਆਪਣੀਆਂ। ਬਸ ਕੱਲ੍ਹ ਨੂੰ ਮਸ਼ੀਨ ਵੀ ਲਿਆਉਂਦੇ ਆ ਕੱਢ ਕੇ ਪਨੀਰੀ ਬੀਜਣ ਵਾਲੀ, ਫਿਰ ਉਸ ਤੋਂ ਬਾਅਦ ਕਰਦੇ ਆ ਬਿਜਾਈ ਸ਼ੁਰੂ ਪਨੀਰੀ ਦੀ। ਤੇ ਆਪਣਾ ਕਿਉਂਕਿ ਅਜੇ ਮਸ਼ੀਨ ਵਾਲੀ ਤਾਂ ਨਹੀਂ ਬੀਜਦੇ ਵੀ ਇਹ ਬਾਹਲੀ ਵੱਡੀ ਆਪਾਂ ਨੂੰ ਚਾਹੀਦੀ ਨਹੀਂ ਹੁੰਦੀ ਪਨੀਰੀ। ਤੇ ਕੱਲ੍ਹ ਨੂੰ ਹੁਣ ਆਹ ਖੇਤ ਦੇ ਵਿੱਚੋਂ ਮਿੱਟੀ ਛਾਣਾਂਗੇ, ਆਹ ਖੇਤ ਚੋਂ, ਆਹ ਵਾਲੇ ਖੇਤ ਚੋਂ ਮਿੱਟੀ ਛਾਣਾਂਗੇ ਤੇ ਫਿਰ ਉਸ ਤੋਂ ਬਾਅਦ ਜਾ ਕੇ ਕੰਮ ਬਣੂ। ਮੀਂਹ ਪਈ ਜਾਂਦਾ ਰੋਜ਼ ਹੀ, ਤੂੜੀ ਦਾ ਕੰਮ ਵਿਚਾਲੇ ਹੀ ਖੜਾ, ਕਾਫੀ ਕਾਫੀ ਕੰਮ ਹਜੇ ਖੜਾ। ਇੱਥੇ ਇੱਥੇ ਪਿੰਡ ਪਿੰਡ ਮੁੱਕ ਗਈ ਤੇ ਉਧਰ ਬਿਲਾਸਪੁਰ ਜਾਣਾ ਵਾ। ਤੇ ਤੂੜੀ ਦਾ ਕੰਮ ਨਾ ਕਾਫੀ ਐਵੇਂ ਵਿੱਚ ਹੀ ਖੜਾ, ਰੋਜ਼ ਖੜ ਜਾਂਦਾ। ਅੱਜ ਵੀ ਹੁਣ ਸਵੇਰ ਦਿਆਂ ਨੇ 6 ਟਰਾਲੀਆਂ ਇੱਕ ਮਸ਼ੀਨ ਨੇ ਬਣਾਈਆਂ ਸੀ, 3 ਟਰਾਲੀਆਂ ਇੱਕ ਮਸ਼ੀਨ ਨੇ ਬਣਾਈਆਂ ਤੇ ਕੰਮ ਖੜ ਗਿਆ। ਮੀਂਹ ਪੈ ਗਿਆ ਤੇ ਕੰਮ ਬੰਦ ਹੋ ਗਿਆ। ਤੇ ਸਾਰੇ ਪਾਸੇ ਹਰ ਰੋਜ਼ ਹੀ ਇਹੀ ਹਾਲਾਤ ਹੋ ਜਾਂਦੇ ਆ। ਕੱਲ੍ਹ ਵੀ ਕਣੀਆਂ ਪੈ ਗਈਆਂ, ਕੱਲ੍ਹ ਵੀ ਖੜਾ ਰਿਹਾ। ਕੱਲ੍ਹ ਵੀ ਸਵੇਰੇ ਚੱਲਿਆ ਸੀਗਾ 3 ਕੁ ਵਜੇ, ਕੱਲ੍ਹ ਬੰਦ ਹੋ ਗਿਆ। ਅੱਜ ਵੀ ਸਵੇਰੇ ਚੱਲਿਆ, ਅੱਜ ਤਾਂ 11 12 ਕੁ ਵਜੇ ਨੇ ਕਣੀਆਂ ਆ ਗਈਆਂ। ਹੈਲੋ, ਦੇਖੋ ਇੱਧਰ ਆਪਣੇ ਕਬੂਤਰ ਬੈਠੇ ਆ ਤਾਕੀਆਂ ਮੋਰੀਆਂ 'ਚ। ਕਾਫੀ ਕਬੂਤਰਾਂ ਨੇ ਆਂਡੇ ਦੇ ਤੇ, ਕਬੂਤਰੀਆਂ ਨੇ ਨਵੇਂ ਬੱਚੇ ਕੱਢਣਗੀਆਂ, ਆਂਡਿਆਂ ਤੇ ਬੈਠੀਆਂ ਨੇ ਕਾਫੀ ਕਬੂਤਰੀਆਂ। ਉਹਦੇ ਕਿਵੇਂ ਖੁੱਡਿਆਂ ਦੇ ਵਿੱਚ ਬੈਠੇ ਆ, ਉਹਦੇ ਗਲੀਆਂ 'ਚ ਬੈਠੇ ਆ ਆਰਾਮ ਨਾਲ। ਇੱਧਰ ਬੱਤਕਾਂ ਸੁੱਤੀਆਂ ਪਈਆਂ। ਲੈ ਖੌਰੂ ਚੱਕ ਦੇਣਾ, ਨਹੀਂ ਸ਼ਾਂਤ ਬੈਠੀਆਂ। ਉਹ ਮੌਸਮ ਸੋਹਣਾ ਵਾ ਮੱਕੀ ਦੇ ਲਈ, ਹਰ ਇੱਕ ਚੀਜ਼ ਲਈ ਸੋਹਣਾ ਮੌਸਮ ਆ, ਮੱਕੀ ਲਈ, ਦਰਖਤਾਂ ਲਈ, ਬੰਦਿਆਂ ਲਈ, ਹਰ ਇੱਕ ਦੇ ਲਈ ਮੌਸਮ ਸੋਹਣਾ ਵਾ, ਸੁਹਾਨਾ ਮੌਸਮ ਕਹਿ ਦੋ।
ਤੇ ਇਸ ਵਾਰ ਕੋਈ ਨਹੀਂ ਪਤਾ ਵੀ ਕਿੰਨੇ ਕੁ ਮੀਂਹ ਮੂੰਹ ਪੈਣ, ਹਨਾ, ਕਿਉਂਕਿ ਸਵੇਰੇ ਸਵੇਰੇ ਨਾ ਬਹੁਤ ਗਰਮੀ ਹੋਈ ਸੀਗੀ ਸਵੇਰੇ ਸਾਝਰੇ ਤੋਂ, ਟਾਈਮ ਤੋਂ ਪਹਿਲਾਂ, ਤੇ ਕਾਫੀ ਵੱਟ ਇੱਕਦਮ ਸਵੇਰੇ ਸਵੇਰੇ ਪੂਰੀ ਗਰਮੈਸ਼ ਸੀ, ਤੇ ਜਿਵੇਂ 9-10 ਵਜੇ ਪੂਰੀ ਗਰਮੈਸ਼ ਸੀ, ਤੇ ਉਦੋਂ ਬਾਅਦ ਪੂਰੀ ਠੰਡਕ ਹੋ ਗਈ। ਤੇ ਆਹ ਦੇਖ ਲਓ, ਐਨ ਪੂਰਾ ਬਰੀਕ ਕਰਤਾ ਰੋਟਾਵੇਟਰ ਫੇਰ ਫੇਰ ਕੇ। ਆਪਾਂ ਕੱਲ੍ਹ ਪੱਖਾ ਲਿਆਂਦਾ ਸੀਗਾ, ਪੱਖਾ ਲਿਆ ਕੇ ਉਹਦੀ ਚੈਕਿੰਗ ਕਰ ਲਈ ਸੀ, ਟੈਸਟਿੰਗ। ਹੁਣ ਰਾਤ ਤਾਂ ਚਲੋ ਹਨੇਰਾ ਹੋ ਗਿਆ ਸੀ, ਹੁਣ ਚਾਨਣਾ ਤੁਹਾਨੂੰ ਦਿਖਾ ਦਿੰਨੇ ਆ ਪੱਖਾ ਆਪਾਂ। ਤੇ ਇਹਦੇ ਨਾਲ ਆਪਾਂ ਮਿੱਟੀ ਛਾਨਣੀ ਆ। ਇਹਦੇ ਉੱਪਰ ਜਾਲੀ ਆਪਾਂ ਲਵਾਤੀ ਸੀ 10 ਨੰਬਰ ਵਾਲੀ, ਤੇ ਥੱਲੇ ਇਹਦੇ ਲਵਾਤੀ ਸੀ ਚਾਦਰ। ਇਦਾਂ ਬੰਦ ਕਰ ਦਿਓ। ਹਾਂਜੀ। ਤੇ ਇਦਾਂ ਚਾਦਰ ਲਵਾ ਕੇ ਨਾ ਬੰਦ ਕਰਤਾ ਸੀ ਥੱਲਿਓਂ। ਤੇ ਇਹ ਆਹ ਵੀਰ ਹੋਣਾਂ ਦਾ ਪੱਖਾ, ਸੋਹਣਾ ਬਣਾਇਆ ਵਾ ਪੱਖਾ। ਤੇ ਠੀਕ ਆ, ਵਧੀਆ ਵਾ। ਤੇ ਟਾਇਰ ਟੂਰ ਲਾ ਕੇ ਇਹ ਆਪਾਂ ਨੂੰ ਉਹਨਾਂ ਨੇ ਜਾਣੀ ਕਿ ਆਹ ਜਾਲੀਆਂ ਦੇ ਐਕਸਟਰਾ ਲਏ ਆ ਪੈਸੇ। ਊਂ ਜੇ ਇਕੱਲਾ ਪੱਖੇ ਪੱਖੇ ਦਾ ਦੇਖੀਏ ਤਾਂ ਪੱਖੇ ਪੱਖੇ ਦਾ 85,000 ਰੁਪਈਆ ਸੀਗਾ। ਆਹ ਉੱਪਰਲੀ ਜਾਲੀ ਦਾ ਤੇ ਥੱਲੇ ਵਾਲੀ ਦਾ ਉਹਦਾ ਐਕਸਟਰਾ ਲਿਆ ਵਾ। ਤੇ ਆਹ ਨੰਬਰ ਆ ਇਹਨਾਂ ਦਾ। ਤੇ ਹੁਣ ਰਾਤ ਅਸੀਂ ਛਾਣ ਕੇ ਦੇਖੀ ਸੀ ਮਿੱਟੀ, ਪੂਰੀ ਵਧੀਆ ਛਾਣ ਹੁੰਦੀ ਸੀ ਮਿੱਟੀ, ਕੋਈ ਵੀ ਪ੍ਰੋਬਲਮ ਨਹੀਂ ਸੀ ਆਉਂਦੀ, ਪੂਰੀ ਠੀਕ ਛਾਣ ਹੁੰਦੀ ਸੀ। ਹਾਂਜੀ, ਬਹੁਤ ਵੀਰਾਂ ਦੇ ਨਾ ਇਹ ਗੱਲ ਦੇ ਫੋਨ ਆਉਂਦੇ ਹੁੰਦੇ ਆ ਵੀ ਵੀਰੇ ਸਾਡੀ ਨਾ ਮੱਕੀ ਦੀ ਛੱਲੀ ਦੇ ਉੱਪਰਲੇ ਪਾਸੇ ਸੁੰਡੀ ਪੈ ਗਈ, ਵੀ ਉਹ ਤੇ ਕਿਹੜੀ ਸਪਰੇਅ ਕਰੀਏ। ਵੀਰੇ ਦੇਖੋ, ਪਹਿਲੇ ਨੰਬਰ ਤੇ ਤਾਂ ਮੈਂ ਤੁਹਾਨੂੰ ਉਹਦਾ ਹੱਲ, ਉਹ ਨਾ ਸਿਰਫ ਇਕੱਲੀ ਸਾਈਡਾਂ ਵਾਲੇ ਗੇੜੇ 'ਚ ਹੁੰਦੀ ਆ ਉਹ ਜਿਹੜੀ ਸੁੰਡੀ ਹੁੰਦੀ ਹੈ ਨਾ, ਸਾਈਡ ਵਾਲੇ ਗੇੜੇ ਤੋਂ ਬਿਨਾਂ ਉਹ ਹੋਰ ਕਿਸੇ ਵੀ ਸਿਆੜ 'ਚ ਨਹੀਂ ਹੋਣੀ। ਤੁਸੀਂ ਵਿੱਚ ਵੜ ਕੇ ਦੇਖ ਲਿਓ, ਵਿੱਚ ਸੁੰਡੀ ਨਹੀਂ ਹੋਣੀ। ਤੇ ਨੰਬਰ 2 ਤੇ ਉਹਦੇ ਉੱਤੇ ਹੁਣ ਕੋਈ ਦਵਾਈ ਨਹੀਂ ਪੈਣੀ ਵੀਰੇ। ਇੱਕ ਗੱਲ ਦਾ ਧਿਆਨ ਇਹ ਰੱਖਿਓ ਕਿ ਹੁਣ ਉਹ ਤੇ ਕੋਈ ਸਪਰੇਅ ਨਹੀਂ ਹੋਣੀ, ਕੋਈ ਫਾਇਦਾ ਨਹੀਂ ਹੋਣਾ ਕੋਈ ਵੀ ਸਪਰੇਅ ਕਰਕੇ। ਤੇ ਉਹ ਨੁਕਸਾਨ ਵੀ ਇੰਨਾ ਨਹੀਂ ਕਰਦੀ ਜਿੰਨਾ ਨੁਕਸਾਨ ਟਾਂਡੇ ਤੋੜ ਕੇ ਜਾਂ ਉਹ ਕਰ ਲੈਣਾ, ਉਹ ਨੁਕਸਾਨ ਨਹੀਂ ਕਰਦੀ। ਤੇ ਬਹੁਤ ਵੀਰ ਇਸ ਚੀਜ਼ ਤੋਂ ਡਰ ਜਾਂਦੇ ਆ ਨਾ, ਜਿਹੜੇ ਨਵੇਂ ਵੀਰ ਆ ਵੀ ਸਾਡੀ ਛੱਲੀ ਦੇ ਉੱਤੇ ਸੁੰਡੀ ਪੈ ਗਈ। ਵੀਰੋ, ਚਾਹੇ ਜਿਹੜੀ ਮਰਜ਼ੀ ਦਵਾਈ ਕਰ ਲਓ, ਜਦੋਂ ਨਾ ਮੌਸਮ ਦੇ ਵਿੱਚ ਅਟੈਕ ਹੁੰਦਾ ਛੱਲੀ ਦਾ, ਸੁੰਡੀ ਪੈਣ ਦਾ, ਜਦੋਂ ਹਵਾ ਨਹੀਂ ਸਹੀ, ਉਦੋਂ ਉਹ ਸੁੰਡੀ ਪੈਂਦੀ ਹੀ ਪੈਂਦੀ ਹੈ, ਚਾਹੇ ਤੁਸੀਂ ਕੁਛ ਮਰਜ਼ੀ ਕਰਿਆ ਹੋਵੇ। ਤੇ ਉਹ ਸਾਈਡ ਬੰਨੇ ਬੁੰਨੇ ਵਾਲੇ ਗੇੜੇ ਤੇ ਹੀ ਹੁੰਦੀ ਆ, ਉਹ ਕੋਈ ਬਾਹਲਾ ਨਹੀਂ, ਉਹ ਛੱਲੀ ਨੂੰ ਨਹੀਂ ਜ਼ਿਆਦਾ ਖਾਂਦੀ। ਉਹ ਸਾਈਡ ਤੇ ਪਹੀ ਦੇ ਨਾਲ ਨੂਲ ਵਾਲੇ ਗੇੜੇ 'ਚ ਹੀ ਹੋਣੀ ਆ।
ਤੇ ਉਹ ਵਿੱਚ ਨਹੀਂ ਹੁੰਦੀ। ਤੇ ਇਸ ਕਰਕੇ ਉਹ ਤੋਂ ਡਰਨ ਦੀ ਲੋੜ ਨਹੀਂ। ਪਰ ਹਾਂ, ਇਹ ਮੈਂ ਉਸ ਵੀਰਾਂ ਨੂੰ ਕਹਿੰਦਾ ਜਿਨ੍ਹਾਂ ਦੀ ਮੱਕੀ ਵੱਡੀ ਆ, ਤੇ ਪਰ ਜਿਨ੍ਹਾਂ ਦੇ ਹਜੇ ਬਾਊ ਝੰਡਾ ਨਹੀਂ ਕੱਢਿਆ ਜਾਂ ਕੁਛ ਹੋਰ ਆ, ਉਹ ਆਪਦੀ ਜਿਹੜੀ ਸਪਰੇਅ ਸੁੰਡੀਆਂ ਵਾਲੀ ਕਰਨ ਵਾਲੀ ਆ ਕਰੀ ਜਾਣ, ਚਾਹੇ ਕੋਰਾਜਨ ਕਰਨ, ਡੈਲੀਗੇਟ ਕਰਨ, ਉਹ ਜਿਹੜੇ ਕਰਨ। ਪਰ ਮੈਂ ਇਹ ਗੱਲ ਕਰਦਾ ਜਿਹੜੇ ਵੀਰਾਂ ਦੀ ਵੱਡੀ ਮੱਕੀ ਆ, ਵੀ ਛੱਲੀ ਕੱਢ ਗਈ, ਛੱਲੀ ਆ ਗਈ, ਛੱਲੀ ਦੇ ਵਿੱਚ ਦਾਣੇ ਪੈਣ ਲੱਗ ਗਏ, ਉਦੋਂ ਬਾਅਦ ਉਹ ਉੱਪਰਲੇ ਪਾਸੇ ਸੁੰਡੀ ਪੈਂਦੀ ਆ ਨਾ, ਮੈਂ ਉਸ ਚੀਜ਼ ਦੀ ਗੱਲ ਕਰਦਾ। ਇਹ ਉਹ ਵੀਰਾਂ ਲਈ ਗੱਲ ਕਰਦਾ ਮੈਂ, ਕਿਉਂਕਿ ਵੀਰਾਂ ਦੇ ਮੈਨੂੰ ਬਹੁਤ ਜ਼ਿਆਦਾ ਫੋਨ ਆਏ, ਇਸੇ ਗੱਲ 'ਤੇ ਹੀ ਆਉਂਦੇ ਆ ਵੀ ਵੀਰੇ ਸਾਡੇ ਮੱਕੀ ਦੇ ਛੱਲੀ ਦੇ ਉੱਪਰਲੇ ਪਾਸੇ ਸੁੰਡੀ ਪੈ ਗਈ, ਉਹਦਾ ਕੀ ਹੱਲ ਕਰੀਏ, ਵੀ ਕਿਹੜੀ ਸਪਰੇਅ ਕਰੀਏ। ਵੀਰੇ ਉਹ 'ਤੇ ਕੋਈ ਸਪਰੇਅ ਨਹੀਂ ਹੋਣੀ ਹੁਣ, ਹੁਣ ਕੋਈ ਫਾਇਦਾ ਨਹੀਂ ਹੈਗਾ ਕਿ ਹੁਣ ਤਾਂ ਛੱਲੀ ਆਪਣੀ ਪੱਕਣ ਵੱਲ ਵੱਧ ਜਾਂਦੀ ਆ ਤੇ ਉਹ ਬੰਨੇ ਵਾਲੇ ਪਾਸੇ ਹੀ ਨੁਕਸਾਨ ਕਰਦੀ ਆ, ਖੇਤ ਦੇ ਵਿੱਚ ਕੋਈ ਨੁਕਸਾਨ ਨਹੀਂ ਹੋਣਾ ਉਹਦਾ। ਤੇ ਹੁਣ ਤਾਂ ਆਪਾਂ ਬਸ ਪਾਣੀ ਪੂਣੀ ਜਿਹੜਾ ਆਪਣੇ ਲੱਗਦੇ ਆ ਪਾਣੀ ਨਾਲ ਲਾ ਲਓ ਬਸ, ਹੋਰ ਉਦੋਂ ਕੁਝ ਨਹੀਂ। ਤੇ ਪਾਣੀ ਜਿਹੜੇ ਵੀਰਾਂ ਨੇ ਪਕਾ ਕੇ ਵੱਢਣੀ ਆ, ਉਹ ਪਾਣੀ ਉਹਨਾਂ ਨੂੰ ਲੰਬੇ ਟਾਈਮ ਤੱਕ ਲਾਇਓ ਕਿ ਜਿੰਨਾ ਚਿਰ ਤੱਕ ਪਰਦੇ ਚਿੱਟੇ ਨਹੀਂ ਹੋਣ ਤੱਕ ਲੱਗਦੇ, ਉਨਾ ਟਾਈਮ ਤੱਕ ਪਾਣੀ ਲੱਗੂਗਾ ਹੀ ਲੱਗੂਗਾ ਮੱਕੀ ਨੂੰ। ਛੇਤੀ ਬੰਦ ਨਾ ਕਰਿਓ, ਕਿਉਂਕਿ ਫਿਰ ਦਾਣਾ ਮਾਜੂ ਪੈ ਜਾਂਦਾ ਜੇ ਛੇਤੀ ਆਪਾਂ ਪਾਣੀ ਬੰਦ ਕਰ ਦਿੰਦੇ ਹਾਂ। ਇਸ ਗੱਲ ਦਾ ਪੂਰਾ ਧਿਆਨ ਰੱਖਿਓ ਬਸ, ਹੋਰ ਕੋਈ ਨਹੀਂ, ਸਪਰੇਹਾਂ ਸਪਰੂਹਾਂ ਦੀ ਨਹੀਂ ਲੋੜ ਪੈਣੀ ਜਿਹੜੀ ਮੱਕੀ ਵੱਡੀ ਹੋ ਗਈ। ਐਵੇਂ ਨਾ ਟੈਨਸ਼ਨ 'ਚ ਆ ਕੇ ਉਹਦੇ ਮਗਰ ਸਪਰੇਅ ਕਰ ਦਿਓ, ਕਿਉਂਕਿ ਨਾ ਤੁਸੀਂ ਸਪਰੇਅ ਕਰ ਦਿਓ, ਉਹਨੇ ਕਿਸੇ ਵੀ ਸਪਰੇਅ ਨਾਲ ਮਰਨਾ ਨਹੀਂ ਹੈਗਾ, ਕਿਉਂਕਿ ਉੱਥੇ ਛੱਲੀ ਦੇ ਉੱਪਰ ਤੱਕ ਦਵਾਈ ਕਿ ਦੱਸੋ ਕਿਹੜੀ ਜਾਣੀ ਹੈ, ਕੋਈ ਨਹੀਂ ਜਾਣੀ, ਨਾ ਕਿਸੇ ਨੇ ਅਸਰ ਕਰਨਾ, ਹੈ ਨਾ। ਤੇ ਉਹਦਾ ਕੋਈ ਵੀ ਫਾਇਦਾ ਨਹੀਂ ਹੈਗਾ, ਤੇ ਐਵੇਂ ਉਸ ਚੀਜ਼ ਦੀ ਟੈਨਸ਼ਨ ਲੈਣ ਦੀ ਲੋੜ ਨਹੀਂ, ਉਹ ਕੋਈ ਐਡਾ ਵੱਡਾ ਨੁਕਸਾਨ ਨਹੀਂ ਕਰਦੀ ਹੁੰਦੀ ਖੇਤ ਦਾ। ਤੇ ਬਾਕੀ ਜੋ ਮੌਸਮ ਵਧੀਆ ਹੋਇਆ ਵਾ, ਮੱਕੀ ਦੇ ਲਈ ਬਹੁਤ ਬੈਨੀਫਿਟ ਆ ਇਹਦਾ ਮੌਸਮ ਦਾ, ਸਾਰਿਆਂ ਲਈ ਬੈਨੀਫਿਟ ਆ, ਆਪਣੇ ਸਰੀਰ ਦੇ ਲਈ ਠੰਡਾ ਹੋ ਗਿਆ ਮੌਸਮ ਸਾਰਿਆਂ ਲਈ, ਹੈ ਨਾ, ਜਾਨਵਰਾਂ ਦੇ ਲਈ, ਪੰਛੀਆਂ ਲਈ, ਦਰਖਤਾਂ ਲਈ ਕਿੰਨਾ ਵਧੀਆ, ਦਰਖਤ ਸਾਫ਼ ਹੋ ਗਏ, ਮੌਸਮ ਦੇ ਵਿੱਚ ਗਰਦਾ ਗੁਰਦਾ ਲਹਿ ਗਿਆ। ਤੇ ਬਸ ਹੁਣ ਕੱਲ੍ਹ ਨੂੰ ਜਾਂ ਪਰਸੋਂ ਨੂੰ ਬੀਜਾਂਗੇ ਮਸ਼ੀਨ ਵਾਲੀ ਪਨੀਰੀ, ਕੱਲ੍ਹ ਨੂੰ ਸ਼ਾਇਦ ਥੋੜ੍ਹੀ ਜਿਹੀ ਬੀਜਾਂਗੇ, ਸ਼ੁਰੂ ਕਰਾਂਗੇ ਕੱਲ੍ਹ ਨੂੰ, ਦੇਖਦੇ ਹਾਂ, ਕਿਉਂਕਿ ਜਿਹੜੀ ਆਪਾਂ ਪਨੀਰੀ ਭਿਉਂਤੀ ਸੀਗੀ ਉਹਦੇ ਨਾਲ ਦੇ ਥੋੜ੍ਹੇ ਜਿਹੇ ਕੁਆਂਟਲ ਕੁ ਬੀਜ ਬਚਿਆ ਹੋਇਆ। ਮੇਰਾ ਇਰਾਦਾ ਕਿ ਉਹ ਕੱਲ੍ਹ ਨੂੰ ਬੀਜ ਦਈਏ, ਨਹੀਂ ਉਹ ਤੂਈ ਵੱਡੀ ਕੱਢ ਜਾਣੀ ਹੈ, ਫਿਰ ਉਹ ਔਖਾ ਕਰਦੀ ਆ ਮਸ਼ੀਨ ਦੇ ਵਿੱਚ ਦੀ ਲੰਘਣਾ। ਚਲੋ ਹੁਣ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕੱਲ੍ਹ ਨੂੰ।